Firozpur ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਲਗਾਤਾਰ ਹੀ ਚੋਰਾਂ ਵੱਲੋਂ ਲੋਕਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। ਤਾਜ਼ਾ ਮਾਮਲਾ Firozpur ਦੇ ਕਸਬਾ ਤਲਵੰਡੀ ਭਾਈ ਤੋਂ ਸਾਹਮਣੇ ਆਇਆ, ਜਿੱਥੇ ਚੋਰ ਇੱਕ ਘਰ ਅੰਦਰ ਦਾਖਲ ਹੋ ਸੋਨੇ ਦੇ ਗਹਿਣੇ ਅਤੇ ਲੱਖਾਂ ਰੁਪਏ ਲੈ ਕੇ ਫਰਾਰ ਹੋ ਗਏ ਆ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਜੋਗਿੰਦਰ ਸਿੰਘ ਨੇ ਦੱਸਿਆ ਕਿ ਉਹ ਕਿਤੇ ਬਾਹਰ ਗਏ ਹੋਏ ਸਨ। ਜਦੋਂ ਵਾਪਸ ਆਏ ਤਾਂ ਦੇਖਿਆ ਕਿ ਘਰ ਦੇ ਅੰਦਰ ਸਮਾਨ ਜਿਹੜਾ ਇੱਧਰ ਉੱਧਰ ਖਿਲਰਿਆ ਪਿਆ ਸੀਗਾ। ਜਦ ਉਹਨਾਂ ਨੇ ਚੈੱਕ ਕੀਤਾ ਤਾਂ ਘਰ ਦੇ ਅੰਦਰੋਂ ਅੱਠ ਤੋਲੇ ਸੋਨਾ ਅਤੇ ਨੌਂ ਲੱਖ ਰੁਪਏ ਦੇ ਕਰੀਬ ਨਕਦੀ ਜਿਹੜੀ ਆ ਉਹ ਗਾਇਬ ਸੀਗੀ। ਤਾਂ ਚੋਰ ਜਿਹੜੇ ਆ ਇਹ ਸਭ ਕੁਝ ਲੈ ਕੇ ਫਰਾਰ ਹੋ ਗਏ ਆ। ਤਾਂ ਜਿਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਇਤਲਾਹ ਦਿੱਤੀ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ ਅਤੇ ਚੋਰਾਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਭਰੋਸਾ ਜਿਹੜਾ ਉਹ ਪਰਿਵਾਰ ਨੂੰ ਦਿੱਤਾ ਗਿਆ ਹੈ। ਦੱਸ ਦਈਏ ਕਿ ਇਹ ਕੋਈ ਪਹਿਲੀ ਚੋਰੀ ਨਹੀਂ ਗੀ, ਲਗਾਤਾਰ ਹੀ ਸਰਹੱਦੀ ਜ਼ਿਲ੍ਹਾ Firozpur ਅੰਦਰ ਚੋਰਾਂ ਨੇ ਲੋਕਾਂ ਦੇ ਨੱਕ ਵਿੱਚ ਦਮ ਕੀਤਾ ਹੋਇਆ। ਲਗਾਤਾਰ ਹੀ ਚੋਰੀ ਦੀਆਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਜਿਹੜਾ ਉਹ ਦਿੱਤਾ ਜਾ ਰਿਹਾ, ਪਰ ਇਹਨਾਂ ਵਾਰਦਾਤਾਂ ਤੇ ਰੋਕ ਜਿਹੜੀ ਹੈ ਉਹ ਲੱਗਦੀ ਨਜ਼ਰ ਨਹੀਂ ਆ ਰਹੀ। ਸੋ ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਲੋਕ ਵੀ ਸੁੱਖ ਦਾ ਸਾਹ ਜਿਹੜਾ ਉਹ ਲੈ ਸਕਣ। ਤਾਂ ਕੀ ਕੁਝ ਕਹਿਣਾ ਹੈ ਘਰ ਦੇ ਮਾਲਕ ਜੋਗਿੰਦਰ ਸਿੰਘ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ ਜੀ, ਕੀ ਨਾਂ ਹੈਗਾ ਮੁੰ- ਅਹ ਤੁਹਾਡਾ ਜੀ?
ਮੇਰਾ ਨਾਂ ਜੋਗਿੰਦਰ ਸਿੰਘ ਹੈ।
ਅੱਛਾ, ਇਹ ਮਤਲਬ ਕੀ ਸਾਰੀ ਘਟਨਾ ਵਾਪਰੀ ਹੈਗੀ?
ਇਹ ਘਟਨਾ ਅਸੀਂ ਲੁਧਿਆਣੇ ਦਵਾਈ ਲੈਣ ਗਏ ਸੀਗੇ ਜੀ।
ਠੀਕ ਹੈ ਜੀ।
ਦਵਾਈ ਲੈ ਕੇ ਅਸੀਂ ਬਸ ਬਾਰਾਂ ਵਜੇ ਘਰੋਂ ਚੱਲੇ ਹਾਂ, ਸਾਢੇ ਕੁ ਬਾਰਾਂ ਵਜੇ।
ਠੀਕ ਹੈ ਜੀ।
ਸਾਢੇ ਬਾਰਾਂ ਵਜੇ ਜਾ ਕੇ ਸਾਰਾ ਪਰਿਵਾਰ ਹੀ ਬਾਹਰ ਡਾ ਕੇ ਚੱਲੇ ਹਾਂ। ਇੱਥੋਂ ਜਾ ਕੇ ਲੁਧਿਆਣੇ ਤੋਂ ਕੇ ਵਾਪਸੀ ਅਸੀਂ ਸਾਨੂੰ ਤਾਂ ਸਾਢੇ ਕੁ ਸੱਤ ਕੁ ਵਜੇ ਮੋਗੇ ਆ ਗਏ ਹਾਂ।
ਠੀਕ ਹੈ ਜੀ।
ਮੋਗੇ ਆ ਕੇ ਸਾਢੇ ਕੁ ਅੱਠ, ਅੱਠ ਵਜੇ ਘਰੇ ਜਦੋਂ ਆਏ, ਬਾਹਰ ਖੋਲ੍ਹਿਆ, ਗੱਡੀਆਂ ਬਾਹਰ ਲਾਈ ਆ।
ਠੀਕ ਹੈ ਜੀ।
ਗੱਡੀ 'ਚੋਂ ਉਤਰ ਕੇ ਕੁੜੀ ਉਤਰੀ ਆ ਮੇਰੀ ਨਾਲ।
ਹਾਂ, ਠੀਕ ਹੈ ਜੀ।
ਰਿੰਪੀ।
ਹਾਂਜੀ।
ਉਹ ਉਤਰ ਕੇ ਤੇ ਬਾਹਰ ਖੋਲ੍ਹਣ ਲੱਗੀ ਆ।
ਠੀਕ ਹੈ ਜੀ।
ਬਾਹਰ ਖੋਲ੍ਹਣ ਸਾਰ ਹੀ ਮਤਲਬ ਜਦੋਂ ਅੰਦਰ ਅੰਦਰ ਗੇਟ ਦੇ ਵਿੱਚ ਵੜੀ ਆ ਤੇ ਅੰਦਰ ਵੜ ਕੇ ਤੇ ਗਾਂਹ ਜਾ ਕੇ ਦੂਜਾ ਦਰਵਾਜ਼ਾ ਖੋਲ੍ਹਣ ਲੱਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਜਦੋਂ ਅੰਦਰ ਦਰਵਾਜ਼ਾ ਖੋਲ੍ਹਿਆ, ਅੰਦਰ ਜਾ ਕੇ ਵੇਖਿਆ ਲਾਈਟਾਂ ਤੇ ਪੱਖੇ ਸਾਰੇ ਚੱਲੀ ਜਾਂਦੇ ਸੀ।
ਹਾਂਜੀ। ਠੀਕ ਹੈ ਜੀ।
ਸਾਰੀਆਂ ਲਾਈਟਾਂ ਚੱਲੀ ਜਾਂਦੀਆਂ ਸੀਗੀਆਂ।
ਠੀਕ ਹੈ ਜੀ।
ਤਾਂ ਵੇਖ ਕੇ ਤਾਂ ਜਿੰਦਾ ਹੀ ਜਿਹੜਾ ਤੋੜ ਭੰਨਿਆ ਹੋਇਆ ਜਿੰਦਾ ਉਹਦੇ ਪੈਰਾਂ 'ਚ ਵੱਜਿਆ ਰੱਖ ਕੇ।
ਠੀਕ ਹੈ ਜੀ।
ਜਿੰਦਾ ਭੰਨਿਆ, ਉਹ ਲੋਹੇ ਦਾ ਰਾੜ ਜਿਹਾ ਵੱਡਾ ਲੰਮਾ ਸਾਰਾ।
ਠੀਕ ਹੈ ਜੀ।
ਉਹਦਾ ਤੋੜ ਕੇ ਬੰਦਾ ਤੇ ਅੰਦਰ ਵੜੀ ਜਾਈ ਤਾਂ ਉਹ ਚੀਕਾਂ ਰੌਲੀ ਪਾਉਣ ਲੱਗ ਗਈ ਵੀ ਲੁੱਟੇ ਗਏ, ਲੁੱਟੇ ਗਏ।
ਠੀਕ ਹੈ ਜੀ।
ਮੈਂ ਸਮਝਿਆ ਕਦੇ ਵੀ ਇਹਨੂੰ ਕਿਤੇ ਬਿਜਲੀ ਬੁਜਲੀ ਲੱਗ ਗਈ।
ਹੂੰ। ਠੀਕ ਹੈ ਜੀ।
ਮੈਂ ਕਿਹਾ ਵੀ ਕੀ ਗੱਲ, ਬਾਹਰ ਨਹੀਂ ਖੋਲ੍ਹਣੀ, ਦੂਜਾ ਬਾਰ ਖੋਲ੍ਹਣਾ।
ਹੂੰ ਹੂੰ ਹੂੰ।
ਉਹ ਜਾ ਕੇ ਮੇਰੇ ਜਾਂਦੇ ਨੂੰ ਡਿੱਗੀ ਪਈ ਸੀਗੀ।
ਠੀਕ ਹੈ ਜੀ।
ਡਿੱਗੀ ਜਾ ਕੇ ਮੈਂ ਭੱਜ ਗਿਆ, ਚੱਕਿਆ ਜਾ ਕੇ ਜਾ ਕੇ ਉਦੋਂ ਰੌਲਾ ਪੈ ਗਿਆ, ਲੋਕ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ।
ਹੂੰ ਹੂੰ
ਜਦੋਂ ਦਰਵਾਜ਼ੇ ਖੋਲ੍ਹੇ ਜਾ ਕੇ, ਅੰਦਰ ਸਾਰਾ ਆ ਕੇ ਵੇਖਿਆ, ਸਾਰਾ ਫਰੋਲੇ ਫਰੋਲੇ ਵੀ ਗਈ।
ਠੀਕ। ਠੀਕ ਹੈ ਜੀ।
ਉਦੋਂ ਅੰਦਰ ਵੜਦਿਆਂ ਸਾਰੇ ਬੰਦੇ ਉਦੋਂ ਭੱਜ ਗਏ, ਉਦੋਂ ਨਿਕਲ ਗਏ।
ਠੀਕ ਹੈ ਜੀ।
ਅਸੀਂ ਬੰਦੇ ਵੇਖੇ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਉੱਥੇ ਜਾ ਕੇ ਕੋਠੇ ਤੇ ਜਾ ਕੇ ਵੇਖਿਆ, ਪੈਸੇ ਖਿਲਰੇ ਪਏ ਸੀਗੇ, ਅਲਮਾਰੀ ਸਾਰੇ ਕੱਪੜੇ ਸਾਰਾ ਖਿਲਾਰਿਆ ਪਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਕਿੰਨਾ ਕੁ ਨੁਕਸਾਨ ਬਾਈ ਤੁਹਾਡਾ ਹੋ ਗਿਆ ਮਤਲਬ?
ਨੁਕਸਾਨ ਸਮਝ ਲਓ ਅੱਠ ਨੌ ਤੋਲੇ ਸੋਨਾ ਸੀਗਾ ਅਤੇ ਬਾਕੀ ਕਮੇਟੀ ਸੀ ਪੰਜ ਲੱਖ ਦੀ, ਬਾਕੀ ਹੋਰ ਨਗਦ ਪਏ ਸੀ ਚਾਰ ਕੁ ਚਾਰ ਲੱਖ ਰੁਪਈਆ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਨੌ ਕੁ ਲੱਖ ਰੁਪਏ ਨਗਦੀ।
ਨੌ ਕੁ ਲੱਖ ਰੁਪਈਏ ਦਾ ਨੁਕਸਾਨ ਆਇਆ ਜੀ।
ਠੀਕ ਹੈ, ਅੱਠ ਕੁ ਤੋਲੇ ਤੁਹਾਡਾ ਸੋਨਾ ਹੋ ਗਿਆ ਹੈ ਜੀ।
ਅੱਠ ਕਿਲੋ, ਹਾਂਜੀ।
ਠੀਕ ਹੈ ਜੀ, ਪੁਲਿਸ ਨੂੰ ਇਤਲਾਹ ਦੇ ਦਿੱਤੀ ਬਾਈ ਇਸ ਸੰਬੰਧੀ?
ਪੁਲਿਸ ਵਾਲੇ ਸੱਦੇ ਸੀ, ਉਹ ਆਏ ਸੀਗੇ, ਬਾਈ ਬਲਦੇਵ ਨੂੰ ਕਿਹਾ ਸੀ, ਉਹ ਆ ਗਏ ਸੀ, ਵੇਖ ਕੇ ਗਏ ਆ।
ਠੀਕ ਠੀਕ ਹੈ ਜੀ।
ਉੱਤੇ ਵੀ ਸਾਰੇ ਜਣਾ ਕੇ ਹੁਣ ਕੈਮਰੇ ਕੂਮਰੇ ਵੇਖਾਂਗੇ, ਫਿਰ ਪਤਾ ਲੱਗਣਾ।
ਠੀਕ ਹੈ ਜੀ।
ਉਹ ਉਹਦੇ ਬੰਦੇ ਦਾ ਨਾਂ ਦੱਸੋ। ਹੁਣ ਅਸੀਂ ਨਾਮ ਇਹ ਕਿਹਦਾ ਲੈ ਲਈਏ, ਜਦੋਂ ਸਾਨੂੰ ਨਾਂ ਪਤਾ ਹੀ ਨਹੀਂ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਅਤੇ ਜਿਹੜਾ ਮਤਲਬ ਗੋਲਡ ਵਿੱਚ ਤੁਹਾਡਾ ਕੀ ਕੀ ਲੈ ਕੇ ਗਏ ਬਾਈ ਵਿੱਚ ਜਿਹੜਾ ਸੋਨਾ?
ਇੱਕ ਕੜਾ, ਇੱਕ ਕੜਾ ਸੀਗਾ ਛੇ ਕੁ ਤੋਲਿਆਂ ਦਾ, ਬਾਕੀ ਦੋ ਦੋ ਤੋਲਿਆਂ ਦੀ ਮਤਲਬ ਛਾਪਾਂ ਸੀਗੀਆਂ, ਦੋ ਛਾਪਾਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਦੋ ਤੋਲੇ ਛਾਪਾਂ ਹੀ ਮਤਲਬ ਤੋਲੇ ਤੋਲੇ ਦੀਆਂ ਹੈ ਜੀ।
ਹਾਂ, ਤੋਲੇ ਤੋਲੇ ਦੀਆਂ ਛਾਪਾਂ।
ਠੀਕ ਹੈ ਜੀ। ਅਤੇ ਜ਼ਿਲ੍ਹਾ ਪ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਹੋ ਸਰ ਤੁਸੀਂ?
ਇੱਦਾਂ ਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਮਿਲਣਾ ਚਾਹੀਦਾ।
ਠੀਕ ਹੈ ਜੀ। ਓਕੇ।